ਭੰਗਾਲੀ ਵਾਲੇ ਤੁਹਾਡੇ ਤੋਂ ਲੈ ਕੇ ਗਏ ਆ।
ਹਾਂਜੀ।
ਉਹ 10,000 ਰੁਪਇਆ ਕਾਹਦਾ
ਨਹੀਂ ਜੀ, ਮੈਨੂੰ ਆਦਾ ਵੀ ਤੂੰ ਇਹਦਾ ਰੋਟੀ ਦਾ, ਅਸੀਂ ਇਹਨੂੰ ਲੈ ਜਾਂਦੇ ਆ, ਰੁਪਈਆ ਸਾਨੂੰ ਉਹਨੇ 7000 ਦੇ ਕੇ ਤੂੰ ਲੈ ਗਿਆ।
7000 ਕਾਹਦੇ ਬੇਸ, 7000 ਰੁਪਇਆ ਕਾਹਦੇ ਬੇਸ ਤੇ ਲਿਆ?
10 ਹੋਇਆ, 7 ਹੋਇਆ, ਪੈਸੇ ਤਾਂ ਲਏ ਆ ਨਾ।
ਦੇਖੋ, ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ। ਤੁਸੀਂ ਇਹ ਬੱਚੀ ਦੇਖੋ, ਇਹ ਸੰਗਲ ਲਾਏ ਜਾ ਰਹੇ ਸੀ ਬੱਚੇ।
ਜਿਨ੍ਹਾਂ ਨੂੰ ਤੁਸੀਂ ਵੇਚੀ ਉਹ ਕੌਣ ਆ? ਜਿਨ੍ਹਾਂ ਨੂੰ ਤੁਸੀਂ ਇਹ ਭੈਣ ਦਿੱਤੀ ਸੀ ਉਹ ਕੌਣ ਆ?
ਕਿਹੜੇ?
ਜਿਨ੍ਹਾਂ ਨੂੰ ਪੈਸੇ ਲੈ ਕੇ ਭੈਣ ਦਿੱਤੀ ਉਹ ਕੌਣ ਆ?
ਉਹ ਭੰਗਾਲੀ ਦੇ ਜੀ।
ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਅੱਛਾ, ਬੇਟੀ ਨੇ ਭੱਜ ਕੇ ਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲੇ ਜਾਨ ਬਚਾਈ, ਪੇਟੀਆਂ ਦੇ ਥੱਲੇ ਵੜ ਗਈ।
ਕਦੀ ਨਹੀਂ ਮੰਨਣਾ ਇਸ ਤਰ੍ਹਾਂ ਦਾ।
ਵਾਹਿਗੁਰੂ, ਕਿੱਦਾਂ ਨਾਲ ਚੱਲਦੇ ਆ?
ਓਏ, ਕਿੱਥੇ ਆ ਗੱਡੀ ਆ?
ਹਾਂਜੀ, ਨਹੀਂ ਨਹੀਂ, ਹਾਂਜੀ, ਨਾਲ ਚੱਲਦੇ ਆਪਾਂ। ਹਾਂਜੀ, ਵਾਹਿਗੁਰੂ।
ਓਕੇ।
ਆਪਣਾ ਵੀ ਜਾਂਦੇ ਆ, ਵੀਡੀਓ ਪਹੁੰਚ ਜੂਗੀ ਇਹਦੇ ਘਰ ਦੇ, ਪਿੰਡ ਵਾਲਿਆਂ ਦੀ ਸਾਰੀ।
ਆ ਜਾ ਇੱਧਰ ਆ, ਮੂਹਰੇ ਆ। ਹਾਂਜੀ, ਹਾਂਜੀ ਭੈਣ ਜੀ, ਤੁਹਾਡੀ ਇਸ ਬੱਚੀ ਨਾਲ ਕੀ ਰਿਸ਼ਤੇਦਾਰੀ ਹੈ?
ਇਹ ਆਪਣੀ ਰਿਸ਼ਤੇਦਾਰੀ ਵੀ ਇਹ ਗੱਲ ਆਪਣੀ ਕੁੜੀ ਕੋਲ ਰਹਿੰਦੀ ਸੀ।
ਇੱਕ ਮਿੰਟ।
ਅੱਛਾ ਜੀ।
ਆਪਣੀ ਗੁੱਡੀ ਕੋਲ ਰਹਿੰਦੀ ਸੀ।
ਅੱਛਾ।
ਇਹ ਗੁੱਡੀ ਕੋਲੋਂ ਫਿਰ ਮੈਂ ਨਾ, ਮੈਨੂੰ ਆਂਦੀ ਵੀ ਮੈਂ ਉੱਥੇ ਕੁੜੀ ਨੂੰ ਚੱਲ ਤੇਰੇ ਕੋਲ ਰੱਖ ਲਾਂ।
ਛੱਡ ਦੇ ਬਾਬਾ ਜੀ।
ਅੱਛਾ।
ਮੈਂ ਆਪਦੇ ਘਰੇ ਫਿਰ ਰੱਖ ਲਈ।
ਅੱਛਾ, ਗੁੜੀਆ ਕੋਲੇ ਇਹ ਗੁੜੀਆ ਕਿਵੇਂ ਆਈ?
ਹੋਰ ਗੁੱਡੀ ਹੈ, ਗੁੱਡੀ ਕੋਲੇ ਉੱਥੇ ਵੀ ਇਹ ਰਹਿੰਦੀ ਸੀ। ਵੀ ਇਸ ਤਰ੍ਹਾਂ ਤੁਰੀ ਫਿਰਦੀ ਵਿਚਾਰੀ ਵੀ ਆ ਗਈ, ਉਹਨੇ ਪੁੰਨ ਕੀਤਾ, ਉਹ ਰੱਖ ਲਈ।
ਅੱਛਾ।
ਤੇ ਇਹ ਫਿਰ ਆਪਣੇ ਘਰੇ ਮੇਰੇ ਕੋਲ ਛੱਡ ਗਈ।
ਕਿੰਨੇ ਸਮੇਂ ਤੋਂ ਤੁਹਾਡੇ ਕੋਲੇ ਰਹਿ ਰਹੀ ਹੈ?
ਮੇਰੇ ਕੋਲ ਤੇ ਇਹ ਵੀ ਇਸ ਤਰ੍ਹਾਂ ਵੀ ਰਹੀ ਆ, 5-4 ਮਹੀਨੇ ਰਹੀ ਆ।
ਨਹੀਂ ਜੀ ਨਹੀਂ, ਵੋਟ ਪਾ ਕੇ ਗਈ ਤੁਹਾਡੇ ਕੋਲੇ।
ਆਹੋ, ਤੇ ਵੋਟ 5-6 ਮਹੀਨੇ ਹੀ ਹੋ ਗਏ ਆ।
ਵੋਟ ਕਿੱਦਾਂ ਬਣ ਗਈ 5 ਮਹੀਨੇ?
ਹਾਂ, 5-6 ਮਹੀਨੇ ਹੋ ਗਏ ਆ ਜੀ। ਹਾਂ, ਇੰਨੇ।
ਅੱਛਾ, ਤੁਸੀਂ ਕਦੇ ਇਹਦੇ ਪਰਿਵਾਰ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਇਹ ਪਰਿਵਾਰ ਵੀ ਦੱਸਦੀ ਸੀ ਵੀ ਮੈਂ ਵੀ ਇਸ ਤਰ੍ਹਾਂ ਇਹ ਮੈਂ ਕਿਹਾ ਵੀ ਚੱਲ ਤੈਨੂੰ।
ਕਿਹੜਾ ਪਿੰਡ ਦਾ?
ਇਹ ਪਿੰਡ ਜਸਦੀ ਜਲੰਧਰ ਆਪਦਾ।
ਹਾਂ, ਅੱਛਾ। ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ?
ਜਲੰਧਰ ਦੀ। ਕੋਸ਼ਿਸ਼ ਨਹੀਂ ਕੀਤੀ, ਬਸ ਇਹ ਕੰਮਾਂ ਕਾਰਾਂ 'ਚ ਕੋਸ਼ਿਸ਼ ਨਹੀਂ ਜੀ ਕੀਤੀ।
ਅੱਛਾ, ਤੁਸੀਂ ਪੰਘਾਲੀ ਦੇ ਬੰਦਿਆਂ ਤੋਂ 10,000 ਰੁਪਇਆ ਲੈ ਕੇ ਕੁੜੀ ਉਹਨਾਂ ਨਾਲ ਕਾਹਤੋਂ ਤੁਰੀ?
ਕੋਈ ਨਹੀਂ ਜੀ ਦੱਸੀ 1 ਰੁਪਈਆ।
ਤੁਹਾਡੀ ਵੀਡੀਓ ਬਣੀ ਹੋਈ ਹੈ ਜੀ।
ਕੋਈ ਅਸੀਂ ਉਹਨੇ
ਤੁਸੀਂ ਨੋਟ 5-500 ਦੇ ਗਿਣ ਰਹੇ ਹੋ।
ਮੇਰੀ ਗੱਲ ਸੁਣੋ ਭੈਣ ਜੀ, ਪਤਾ ਕੀ ਗੱਲ ਆ?
ਦੇਖੋ ਜੀ, ਆਹ ਵੀਡੀਓ ਨਾਲ ਚਲਾਓ ਇਹਨਾਂ ਦੀ।
ਮੇਰੀ ਗੱਲ ਸੁਣੋ ਤੁਸੀਂ ਇੱਧਰ।
ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਬੋਲੋ।
ਇਹ ਆਪਣੇ ਕੋਲੇ ਰਹਿੰਦੀ ਰਹੀ ਆ।
ਜੀ।
ਉਹ ਜਦੋਂ ਆਇਆ ਇੱਥੇ ਆਪਣੇ ਘਰੇ, ਉਹ ਆਂਦਾ ਵੀ ਤੁਹਾਡੇ ਕੋਲੋਂ ਮੈਂ ਇਹਨੂੰ ਲੈ ਜਾਣਾ।
ਜੀ। ਜੀ।
ਅਸੀਂ ਆਖਿਆ ਵੀ ਤੂੰ ਕਾਹਦੇ ਵਾਸਤੇ ਲੈ ਜਾਣੀ ਆ?
ਜੀ।
ਉਹ ਆਂਦਾ ਵੀ ਤੇਰਾ ਪਰਿਵਾਰ ਇੰਨਾ ਤੇ ਚੱਲ ਰੋਟੀ ਪਾਣੀ ਅਸੀਂ ਇਹਨੂੰ ਦੇਵਾਂਗੇ।
ਜੀ।
ਮੈਨੂੰ ਪੁੱਛਿਆ ਇਹਨੇ, ਇਹਨੂੰ ਆਂਦਾ ਵੀ ਅਸੀਂ ਤੈਨੂੰ ਲੈ ਚੱਲੀਏ, ਇਹ ਆਂਦੀ ਮੈਨੂੰ ਲੈ ਚੱਲੋ।
ਓਕੇ।
ਓਕੇ ਹੋ ਗਈ। ਮੈਂ ਕਿਹਾ ਵੀ ਚੱਲ ਤੁਹਾਡੀ ਮਰਜ਼ੀ, ਵੀ ਜੇ ਤੂੰ ਜਾਣਾ ਰਮਣੇ ਤੇ ਆਪਦਾ ਤੂੰ ਜਾ ਸਕਦੀ ਹੈ, ਜੇ ਤੂੰ ਨਹੀਂ ਜਾਣਾ ਤੇ ਆਪਦਾ ਇੱਥੇ ਰਹਿ, ਰੋਟੀ ਹੈਗੀ, ਅੱਗੇ ਵੀ ਰੋਟੀ ਤੂੰ ਖਾਣੀ ਆ, ਚਾਹ ਪਾਣੀ ਪੀਣੀ ਆ, ਮੈਂ ਆਪਦੇ ਬੱਚਿਆਂ ਨੂੰ ਰੱਖੀ ਆ ਘਰੇ।
ਜੀ। ਓਕੇ, ਆ ਮਾੜਾ ਮੀਡੀਆ।
ਹਾਂਜੀ, ਹਾਂਜੀ,
ਇਹ ਬੱਚੀ ਬੱਚਿਆਂ ਵਾਂਗੂ ਰੱਖਣ ਦੇ ਹਾਲਾਤਾਂ 'ਚ ਸੀ।
ਬਾਈ ਖੋਲ ਦੋ, ਖੋਲ ਦੋ ਬਾਈ, ਇੱਕ ਮਿੰਟ।
ਸੱਟ ਇਹਦੀ ਪਤਾ ਕੀ ਗੱਲ ਆ? ਇਹ ਤੁਸੀਂ ਇਹ ਗੱਲ ਸੁਣੋ, ਜੇ ਇਹਦੇ ਮਾੜੀ ਜਿਹੀ ਕਰਚਾ ਵੱਜਿਆ ਨਾ ਤੇ ਇਹਨੇ ਭੈਣ ਜੀ ਵਿੱਚ ਫੜ ਕੇ ਤੇ ਐ ਛਿੱਲੀ ਜਾਣਾ ਉਹਨੂੰ।
ਜੀ।
ਉਹਨੂੰ ਛਿੱਲ ਛਿੱਲ ਕੇ ਇਹਨੇ ਆਪ ਵਧਾਉਣਾ ਇਹਨੇਗਾ।
ਅੱਛਾ, ਤੁਸੀਂ ਇਹਦੇ ਪਰਿਵਾਰ ਤੱਕ ਪਹੁੰਚ ਨਹੀਂ ਕੀਤੀ?
ਨਹੀਂ ਜੀ, ਅਸੀਂ ਨਹੀਂ।
ਕਿਉਂ ਨਹੀਂ ਕੀਤੀ?
ਪਰਿਵਾਰ ਤੱਕ
ਤੁਹਾਡੇ ਕੋਲੇ ਕਿਸੇ ਦੀ ਨੌਜਵਾਨ ਧੀ ਬੀਬਾ ਜੀ ਆਈ ਆ।
ਤੁਸੀਂ ਕਿਸੇ ਪੁਲਿਸ ਨੂੰ, ਪੁਲਿਸ ਡਿਪਾਰਟਮੈਂਟ ਨੂੰ ਦੱਸਿਆ ਕਿਤੇ?
ਕੀ ਕਰਦੇ ਤੁਸੀਂ?
ਕਿਸੇ ਪਿੰਡ ਦੇ ਸਰਪੰਚ ਨੂੰ ਦੱਸਿਆ ਕਿਤੇ?
ਤੁਸੀਂ ਆਪਦੇ ਪਿੰਡ ਦੇ ਸਰਪੰਚ ਨੂੰ ਇਹ ਇਤਲਾਹ ਕੀਤੀ, ਪੰਚਾਇਤ ਨੂੰ ਇਤਲਾਹ ਕੀਤੀ?
ਮੇਰੇ ਕੋਲ ਬਟ ਦਿਮਾਗੋਂ ਇਹ ਸਹੀ ਨਹੀਂ ਸੀ।
ਨਹੀਂ, ਦਿਮਾਗੋਂ ਤਾਂ ਦੀ ਕਾ ਤੋਰ ਦਿੱਤੀ ਆ?
ਤੁਸੀਂ ਇਤਲਾਹ
ਨਹੀਂ, ਅਸੀਂ
ਦਿਮਾਗੋਂ ਨਹੀਂ ਸਹੀ ਸੀ, ਤੁਸੀਂ ਸਹੀ ਸੀ ਨਾ।
ਅਸੀਂ ਕੱਲ ਸਾਡੇ ਕੋਲੇ 12 ਵਜੇ ਤੋਂ ਬਾਅਦ, ਬਾਈ ਜੀ ਸੁਖਦੇਵ ਸਿੰਘ ਜੀ ਕਿੱਥੇ ਨੇ? 12 ਵਜੇ ਤੋਂ ਬਾਅਦ ਆਪਣੇ ਕੋਲੇ ਕੇਸ ਆਇਆ। ਹਾਂਜੀ, ਜਲੰਧਰ ਵਾਲੇ ਭਾਈ ਸਾਹਿਬ ਜੀ, ਅਸੀਂ 12 ਵਜੇ ਤੋਂ ਬਾਅਦ ਕੰਟੈਕਟ ਕੀਤਾ, ਇਹਦਾ ਪਰਿਵਾਰ ਲੱਭ ਲਿਆ ਨਾ ਅਸੀਂ?
10 ਮਿੰਟ ਪਰਿਵਾਰ ਲੱਭ ਲਿਆ ਜੀ ਆਪਾਂ।
10 ਮਿੰਟਾਂ 'ਚ ਅਸੀਂ ਇਹਦਾ ਪਰਿਵਾਰ ਲੱਭ ਚੁੱਕੇ ਹਾਂ।
ਅੱਛਾ ਜੀ, ਅੱਛਾ।
ਤੁਸੀਂ ਇੰਨੇ ਚਿਰ ਵਿੱਚ
ਮੈਂ ਜਲੰਧਰੋਂ ਹੀ ਆਇਆ
ਜਲੰਧਰ ਤੋਂ ਕਿਹੜਾ ਪਿੰਡ ਆ? ਪਿੰਡ ਕਿਹੜਾ ਜਲੰਧਰ ਦਾ? ਤੁਹਾਨੂੰ ਵੀ ਨਹੀਂ ਪਤਾ?
ਨਹੀਂ, ਸਾਨੂੰ ਨਹੀਂ ਜੀ ਪਤਾ ਇਹ ਗਾਂ ਇਸ ਤਰ੍ਹਾਂ ਹੀ ਆਈ।
ਤੁਹਾਡੀ ਬੇਟੀ ਦਾ ਵੀ ਸਾਨੂੰ ਐਡਰੈਸ।
ਅੱਛਾ, ਇੱਕ ਗੱਲ ਹੋਰ ਜਿਹੜੀ ਭੈਣ ਜੀ
ਤੁਹਾਡੀ ਬੇਟੀ।
ਭੈਣ ਨੇ ਦੱਸਦੀ ਐਡਰੈਸ ਆਪਣਾ ਸਾਰਾ। ਨਹੀਂ, ਮੇਰੀ ਗੱਲ ਸੁਣ ਭੈਣ ਮੇਰੀ ਏ।
ਅੱਛਾ, ਹੁਣ ਮੈਂ ਆ ਦੇਖੋ, ਮੈਂ ਇੱਕ ਮਿੰਟ, ਆ ਭੈਣ ਜੀ, ਆਹ ਸੁਣੋ ਸੁਣੋ ਇੱਧਰ ਮਾਤਾ ਜੀ ਸੁਣੋ, ਐਡਰੈਸ ਪੁੱਛੋ। ਉਹ ਇੱਕ ਮਿੰਟ ਯਾਰ, ਇੱਕ ਮਿੰਟ।
ਮੇਰੀ ਗੱਲ ਸੁਣੋ ਜੀ ਇੱਧਰ। ਇਹ ਜਦੋਂ ਉੱਥੇ ਰਹਿੰਦੀ ਸੀ ਨਾ, ਇਹਦੇ ਕੁੱਛੜ ਗੁੱਡੀ ਹੋਈ।
ਹਾਂਜੀ।
ਜਦੋਂ ਗੁੱਡੀ ਹੋਈ ਤੇ ਉਹਨਾਂ ਦੇ ਕੋਲੇ ਰਹੀ ਪਈ ਆ, ਉੱਥੇ ਨਹੀਂ ਇਹ ਰਹੀ। ਇਹ ਕੁੜੀ ਉਹਨਾਂ ਨੇ ਤੋਂ ਲੈ ਲਈ ਇਹਦੇ ਤੋਂ।
ਇੱਕ ਲੈ ਲਈ, ਦੂਸਰੀ ਬੱਚੀ?
ਨਾ, ਇੱਕ ਹੀ ਗੁੱਡੀ ਸੀ।
ਨਹੀਂ ਜੀ, ਇਹਦੇ ਦੋ ਬੱਚੀਆਂ ਸੀ।
ਉਹ ਪਿੱਛੇ ਸੀ ਇਹਦੇ, ਉਹ ਪਿੱਛੇ ਸੀ ਰਾਜੇ, ਇਹਦੀ ਕੁੜੀ ਜਿਹੜੀ ਸੀ, ਉਹ ਪਿੱਛੇ ਰਹਿੰਦੇ ਬਹਿੰਦੇ।
ਹੁਣ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਛੱਡੋ ਤੁਸੀਂ।
ਇੱਥੇ ਨਹੀਂ ਸੀ। ਹਾਂਜੀ।
ਆ ਭੈਣ ਜੀ ਨੇ ਕੱਲ੍ਹ ਇਹਨੂੰ ਐਡਰੈਸ ਪੁੱਛਿਆ ਨੇ, ਬੋਲ ਕੇ ਦੱਸਿਆ, ਵੀਡੀਓ ਦਿਖਾਈਏ ਉਹਨੂੰ, ਬੋਲ ਕੇ ਦੱਸਿਆ, ਚਿੱਤੇ ਆਣੀ।
ਹੁਣ ਵੀ ਦੱਸ ਦੂਗੀ,
ਹੁਣ ਵੀ ਦੱਸ ਦੂਗੀ।
ਕੁੜੀ ਕਰਦੀ ਹੈ।
ਤੁਸੀਂ ਕਹਿੰਦੇ ਕਮਲੀ ਆ।
ਤੁਸੀਂ ਕਹਿੰਦੇ 5 ਮਹੀਨੇ।
ਭੈਣ, ਅੱਛਾ ਭੈਣ, ਕਿਹੜਾ ਪਿੰਡ ਤੇਰਾ? ਕਿੱਥੇ ਪੈਂਦਾ ਜੀ? ਕਿੰਨੇ ਭੈਣ ਭਰਾ ਤੁਸੀਂ?
ਤੁਸੀਂ ਆਪਣਾ ਇਹਨਾਂ ਨੂੰ ਐਡਰੈਸ ਦੱਸਿਆ ਸੀਗਾ?
ਦੋ ਭਰਾ, ਇੱਕ ਭੈਣ। ਹਨਾ?
ਮੇਰੀ ਗੱਲ ਸੁਣੋ, ਮੇਰੀ ਭੈਣੇ, ਮੇਰੀ ਗੱਲ ਸੁਣੋ, ਇੱਕ ਮਿੰਟ। ਤੁਸੀਂ ਆਪਣਾ ਐਡਰੈਸ ਇਹਨਾਂ ਨੂੰ ਦੱਸਿਆ ਸੀਗਾ? ਆਪਣਾ ਐਡਰੈਸ ਇਹਨਾਂ ਨੂੰ ਦੱਸਿਆ ਸੀਗਾ ਤੁਸੀਂ?
ਉਹ ਕੋਈ ਨਹੀਂ ਵੇਖ ਗਿਆ ਯਾਰ।
ਪੁੱਛਿਆ ਨਹੀਂ।
ਪਿੰਡੋਂ ਆਏ ਉਹਦੇ।
ਨਹੀਂ, ਅਸੀਂ ਪੁੱਛਿਆ ਬੈਠੀ ਮੂੰਹ ਤੱਕ
ਯਾਰ।
ਹਾਂ।
ਕਿਹੜਾ ਪਿੰਡ ਆ ਤੇ
ਨਹੀਂ ਮਾਤਾ ਜੀ, ਇਸ ਭੈਣ ਨੇ 5 ਘੰਟਿਆਂ ਦੇ ਵਿੱਚ, ਇਸ ਭੈਣ ਨੇ 5 ਘੰਟਿਆਂ ਦੇ ਵਿੱਚ ਇਹਦਾ ਸਾਰਾ ਬਾਇਓਡਾਟਾ ਕੱਢ ਲਿਆ, ਇਹਦਾ ਸਾਰਾ ਐਡਰੈਸ ਕੱਢ ਲਿਆ। ਤੁਹਾਡੇ ਕੋਲ 5 ਮਹੀਨੇ ਰਹੀ ਤਾਂ ਤੁਸੀਂ ਕੁਝ ਵੀ ਨਹੀਂ ਕਿਸੇ ਨੂੰ ਦੱਸਿਆ?
ਨਹੀਂ, ਅਸੀਂ ਨਹੀਂ ਰਾਜ ਸਾਹਿਬ।
ਤੁਹਾਡੇ ਘਰੇ ਕੋਈ ਅਣਜਾਣ ਬੰਦਾ ਰਵੇ, ਤੁਸੀਂ ਉਹਦਾ ਕਿਸੇ ਨੂੰ ਵੀ ਨਹੀਂ ਇਤਲਾਹ ਦਿੰਦੇ?
ਨਹੀਂ, ਅਸੀਂ ਪੁੱਛਿਆ ਨਹੀਂ ਜੀ ਇਹਨਾਂ ਨੂੰ ਬਸ ਵੀ ਕਿੱਥੇ ਰਹਿੰਦੀ।
ਅੱਛਾ, ਜਦੋਂ ਭੰਗਾਲੀ ਵਾਲੇ ਤੁਹਾਡੇ ਤੋਂ ਲੈ ਕੇ ਗਏ ਆ, ਉਹ 10,000 ਰੁਪਇਆ ਕਾਹਦਾ?
ਹਾਂਜੀ। ਨਹੀਂ ਜੀ, ਕੋਈ ਨਹੀਂ।
ਨਹੀਂ ਦਿੱਤਾ ਉਹਨਾਂ ਨੇ?
ਨਹੀਂ, ਉਹਨਾਂ ਨੇ ਪਤਾ ਕੀ ਗੱਲ ਹੈ, ਮੇਰੀ ਗੱਲ ਸੁਣੋ।
ਇੰਨੀ ਪੰਚਾਇਤ ਦੇ ਵਿੱਚ ਇਹ ਚੀਜ਼ ਪ੍ਰੂਫ ਕਰ ਦਈਏ।
ਮੇਰੀ ਗੱਲ ਸੁਣੋ ਜੀ, ਪਤਾ ਕੀ ਗੱਲ, ਮੈਨੂੰ ਆਦਾ ਵੀ ਤੂੰ ਇਹਦਾ ਰੋਟੀ ਦਾ, ਅਸੀਂ ਇਹਨੂੰ ਲੈ ਜਾਂਦੇ ਆ, ਰੁਪਈਆ ਸਾਨੂੰ ਉਹਨੇ 7000 ਦੇ ਕੇ ਤੂੰ ਲੈ ਗਿਆ ਇਹਨੂੰ।
ਉਹ 10,000 ਤੁਹਾਡੇ ਸਿਰ blame ਕਰ ਰਹੇ।
ਨਾ ਕੋਈ ਨਹੀਂ ਆਹ ਬਾਬੇ ਦੇ ਅਗਲੇ ਮੈਂ ਹੱਥ ਕਰ
ਬਾਬਿਆਂ ਨੂੰ ਕਾਹਦਾ ਹੱਥ ਆ?
ਉਹ ਸਭ ਝੂਠ ਮਾਰਦਾ।
7000 ਕਾਹਦੇ ਵੇ? 7000 ਰੁਪਇਆ ਕਾਹਦੇ ਬੇਸ ਤੇ ਲਿਆ?
10 ਹੋਇਆ, 7 ਹੋਇਆ, ਪੈਸੇ ਤਾਂ ਲਏ ਆ ਨਾ।
ਵੀ ਗਰੀਬ ਆ।
ਪੈਸੇ ਤਾਂ ਲਏ ਨਾ।
ਭੈਣੇ, ਵੇਚੀ ਆ।
ਅਸੀਂ ਇਹਨੂੰ ਨਾ ਵੀ ਅਸੀਂ ਇਹਨੂੰ ਕਰਕੇ ਅਸੀਂ ਕਰਦੇ ਵੀ
ਡੰਗਰ ਆ ਨਾ ਕਿੰਨੇ ਦਾ ਖੋਲ ਕੇ
ਤੁਸੀਂ ਪੈਸੇ ਲਏ ਆ ਜੀ ਬਸ।
ਬਾਈ ਪੁੱਟੋ।
ਭਾਵੇਂ ਦੋ ਲਿਆ ਜਾਂ ਪੰਜ ਲਿਆ, ਤੁਸੀਂ ਵੇਚਣ ਵਾਸਤੇ ਪੈਸੇ ਲਏ ਆ।
ਤੇ ਭੈਣੇ, ਵੇਚਿਆ ਹੀ ਹੁੰਦਾ ਵਾ, ਇਹਦਾ ਮਤਲਬ ਕੀ ਹੁੰਦਾ?
ਹੱਸ ਕੇ ਨਹੀਂ ਵਿਖਾਉਣ ਵਾਲੀ ਗੱਲ ਆ, ਤੁਸੀਂ ਹੱਸ ਕੇ ਕੋਈ ਗੱਲ ਕਰਦੇ ਪਏ ਜੇ ਇਹ ਕੋਈ ਗੱਲ।
ਤੁਸੀਂ ਆਪਣੀ ਧੀ ਏਦਾਂ ਕਿਸੇ ਨੂੰ ਦੇ ਸਕਦੇ ਜੀ? ਆਪਣੀ ਧੀ ਕਿਸੇ ਨੂੰ ਏਦਾਂ ਦੇ ਸਕਦੇ ਜੀ?
ਮਗਰ ਭੋਗ ਪਾਈ ਫਿਰਦਾ।
ਜਿਹੜੀ ਦੂਸਰੀ ਕੁੜੀ ਗਗਨ ਆ, ਉਹ ਕੌਣ ਆ ਜੀ ਤੁਹਾਡੀ ਲੱਗਦੀ?
ਉਹ ਮੇਰੀ ਗੁੱਡੀ ਆ।
ਜਿੰਨਾ ਬਾਈ ਭੈਣੇ, ਜਿੰਨਾ ਖਰੀਦੀ ਆ, ਉਹਨਾਂ ਦਾ ਪਤਾ ਕੌਣ ਆ?
ਮੇਰੀ ਗੁੱਡੀ ਆ।
ਨਹੀਂ ਨਹੀਂ, ਜਿੰਨਾ ਖਰੀਦੀ ਉਹਨਾਂ ਦਾ ਪਤਾ ਆਪਾਂ ਨੂੰ।
ਇੱਕ ਹੋਰ ਆ ਜੀ, ਇੱਕ ਗੁੱਡੀ ਹੋਰ ਆ ਗਗਨ ਇੱਥੇ।
ਉਹ ਕੁੜੀ ਮੇਰੀ ਆ ਜੀ।
ਸੱਕੀ ਕੁੜੀ ਆ
ਉਹ ਕੁੜੀ ਮੇਰੇ ਘਰ ਵਾਲੇ ਦੀ ਆ।
ਸਾਹਮਣੇ।
ਤੇਰੀ ਕੁੜੀ ਘਰ ਵਾਲੇ ਦੀ।
ਨਹੀਂ ਨਹੀਂ।
ਨਹੀਂ, ਮੇਰੇ ਘਰ ਵਾਲਾ ਦੂਜੀ ਥਾਂ ਤੇ ਮੈਂ ਬੈਠੀ, ਕੁੜੀ ਉਹਦੀ ਆ ਪਿਛਲੇ ਟੱਬਰ।
ਨਹੀਂ ਨਹੀਂ, ਜਿਨ੍ਹਾਂ ਨੂੰ ਤੁਸੀਂ ਵੇਚੀ ਉਹ ਕੌਣ ਆ? ਜਿਨ੍ਹਾਂ ਨੂੰ ਤੁਸੀਂ ਇਹ ਭੈਣ ਦਿੱਤੀ ਸੀ ਉਹ ਕੌਣ ਆ?
ਕਿਹੜੇ?
ਜਿਨ੍ਹਾਂ ਨੂੰ ਪੈਸੇ ਲੈ ਕੇ ਭੈਣ ਦਿੱਤੀ ਉਹ ਕੌਣ ਆ?
ਉਹ ਬੰਗਾਲੀ ਦੇ ਜੀ।
ਕੀ ਨਾਂ ਉਹਨਾਂ ਦਾ? ਕੀ ਨਾਂ ਉਹਨਾਂ ਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਾਂ ਸੁਬਾਹ ਵੀਡੀਓ ਪਾਈ ਸੀ, ਆਪਾਂ ਉਸ ਬੀਬਾ ਤੱਕ ਪਹੁੰਚ ਚੁੱਕੇ ਆ ਜਿਹੜੀ ਬੀਬਾ ਨੇ ਉਹ ਕੁੜੀ ਰੱਖੀ ਸੀ। ਇੱਕ ਕੁੜੀ ਦੀ ਹੋਰ ਦੱਸ ਪੈ ਰਹੀ ਆ, ਭੈਣ ਵੱਲੋਂ 7000 ਰੁਪਇਆ ਲਿਆ ਕੇ ਆ ਗਿਆ, ਪਰ ਜਿਹੜੇ ਬੰਦੇ ਪੰਗਾਲੀ ਦੇ ਲੈ ਕੇ ਗਏ ਉਹ ਕਹਿੰਦੇ ਅਸੀਂ 10,000 ਰੁਪਇਆ ਦਿੱਤਾ।
ਕੋਈ ਨਹੀਂ ਜੀ, ਕੋਈ ਨਹੀਂ, ਸਾਰਾ ਝੂਠ ਉਹਨਾਂ ਦਾ।
7000 ਰੁਪਇਆ ਦਿੱਤਾ ਤੁਹਾਨੂੰ?
ਸੱਤ ਤੇ ਫਿਰ
ਤੇਰੇ ਬੱਚੇ ਤੁਸੀਂ ਅਸੀਂ ਲੈ ਜਾਂਦੇ ਹਾਂ।
ਇੱਕ ਮਿੰਟ, ਤੁਸੀਂ ਇਹ ਬੱਚੀ ਤਰਸ ਦੇ ਆਧਾਰ ਤੇ ਲਿਆਂਦੀ ਸੀ?
ਤਰਸ ਦੇ ਮੈਂ ਤੇ ਕੋਲੇ ਰੱਖੀ ਸੀ 5 ਮਹੀਨੇ।
ਤਰਸ ਦੇ ਆਧਾਰ ਤੇ ਧੀ ਬਣਾ ਕੇ ਰੱਖੀ ਸੀ।
ਹਾਂ, ਤੇ ਮੈਂ ਉਦੋਂ ਇਹਨੂੰ ਬਾਤ ਮੈਂ ਉਦੋਂ ਨਾਲ ਧੀ ਬਣਾ ਮੈਂ ਤੇ ਆਪਦੀ ਜਿਹੀ ਮੇਰੀ ਧੀ
ਨਹੀਂ ਨਹੀਂ, ਤੁਸੀਂ ਧੀ ਬਣਾ ਕੇ ਰੱਖੀ ਧੀਆਂ ਦੇ ਮੁੱਲ ਕੌਣ ਪਾਉਂਦਾ ਜੀ?
ਸਾਨੂੰ ਉਹਨੇ ਚੱਕਰ 'ਚ ਐਸੇ 'ਚ ਬੰਦੇ 'ਚ ਪਾਤਾ ਜਿਹੜੇ 'ਚ ਨਾ ਪਾਉਣਾ ਹੋਵੇ।
ਕੀ ਚੱਕਰ ਚ ਪਾਦਾ?
ਵੀ ਚੱਕਰ 'ਚ ਮੈਨੂੰ ਦੇ ਦਿਓ ਵੀ ਸਾਨੂੰ ਦੇ ਦਿਓ ਇਹਨੂੰ।
ਚੱਕਰ 'ਚ ਪਾਇਆ ਉਹਨਾਂ
ਲੈ ਹੱਦ ਹੋ ਗਈ, ਇਦਾਂ ਜਿਹਨੂੰ ਮਰਜ਼ੀ ਦੇ ਦਾਂਗੇ ਇਦਾਂ।
ਕਿਸੇ ਨਾਲ ਨਹੀਂ।
ਦੇਖੋ ਇਹ ਬੱਚੀ ਦਾ ਕੀ ਹਾਲ ਕੀਤਾ ਹੋਇਆ, ਤੁਸੀਂ ਇਹ ਬੱਚੀ ਦੇਖੋ, ਇਹ ਸੰਗਲ ਲਾਏ ਜਾ ਰਹੇ ਸੀ ਬੱਚੇ।
ਕੋਈ ਨਹੀਂ, ਕੋਈ ਨਹੀਂ ਜੀ, ਸਭ ਝੂਠ ਆ।
ਇਹ ਜਿਨ੍ਹਾਂ ਨੂੰ ਤੁਸੀਂ ਕੁੜੀ ਸੌਂਪੀ ਆ ਉਹਨਾਂ ਬੰਦਿਆਂ ਵੱਲੋਂ ਹੀ ਖੁਲਾਸਾ ਕੀਤਾ ਗਿਆ। ਸਵੇਰ ਦੀ ਜਿਹੜੀ ਵੀਡੀਓ ਪਈ ਆ ਉਹਦੇ ਵਿੱਚ ਇਹ ਚੀਜ਼ਾਂ ਜਨਤਕ ਕੀਤੀਆਂ ਗਈਆਂ ਨੇ।
ਨਹੀਂ ਜੀ, ਕੋਈ ਨਹੀਂ ਗਾ।
ਨਹੀਂ ਤੂੰ ਪਿੰਡ ਦੇ ਸਰਪੰਚ ਨੂੰ ਕਿਉਂ ਨਹੀਂ ਸੱਦਿਆ ਵੀ ਮੈਂ ਕੁੜੀ
ਇਹਦੀ ਵੋਟ ਭੈਣ ਜੀ, ਭੈਣ ਜੀ ਦੀ ਵੋਟ ਕਿੱਦਾਂ ਬਣ ਗਈ? ਪੁੱਛੋ, ਵੋਟ ਕਿੱਦਾਂ ਬਣ ਗਈ?
ਐਸਐਚਓ ਨੂੰ ਫੋਨ ਲਾ ਨਾ ਇਹਦਾ।
ਇਹਨਾਂ ਨੂੰ ਕਰਾਓ ਇਹਨਾਂ ਤੇ ਕਾਰਵਾਈ।
ਵੋਟ ਕਿੱਦਾਂ ਬਣ ਗਈ ਇਹਦੀ ਯਾਰ ਕੁੜੀ ਦੀ? 5 ਮਹੀਨੇ ਵੋਟ ਥੋੜ੍ਹਾ ਬਣ ਜਾਂਦੀ ਪਈ ਸੀ ਬਾਈ।
ਤੁਸੀਂ ਇਹਨਾਂ ਦੀ ਵੋਟ ਵੀ ਬਣਾਈ ਇੱਥੇ? ਇਹਨਾਂ ਦੀ ਵੋਟ ਬਣਾਈ ਇੱਥੇ? ਕਾਹਦੇ ਆਧਾਰ ਤੇ ਬਣਾ ਲਈ ਹੈ ਤੁਸੀਂ? ਕਾਹਦੇ ਆਧਾਰ ਤੇ ਬਣਾਈ ਤੁਸੀਂ ਇਹਦੀ ਵੋਟ?
ਤੁਹਾਡੇ ਤੇ ਤੜਕੇ
ਇਹ ਨਹੀਂ ਮੇਰੀ ਕੁੜੀ ਆ ਜੀ, ਉਹ ਗੁੱਡੀ ਆ ਮੇਰੀ ਪਹਿਲੇ ਟੱਬਰ ਚੋਂ।
ਆ ਵੇ ਵਕੀਲ ਆ, ਆ ਭੈਣੇ ਵਕੀਲ ਆ, ਤੇਰਾ ਬ੍ਰਦਰ ਵਕੀਲ ਆ, ਇੱਧਰ ਆਓ, ਵਕੀਲ ਆ।
ਭੈਣ ਭੈਣ ਮੇਰੀ ਗੱਲ ਸੁਣ।
ਵਕੀਲ ਨੇ।
ਕੁੜੀ ਤੇਰੀ ਹੈ?
ਹਾਂਜੀ।
ਡੀਐਨਏ ਕਰਾ ਲਈਏ?
ਹੈਂ?
ਡੀਐਨਏ ਕਰਾ ਲਈਏ?
ਕਿਹੜੀ ਦਾ?
ਜਿਹੜੀ ਤੂੰ ਦੂਜੀ ਕੁੜੀ ਕਹਿੰਦੀ ਤੇਰੀ ਹੈ, ਡੀਐਨਏ ਕਰਾ ਲਈਏ?
ਹਾਂ, ਕਰਾਓ।
ਡੀਐਨਏ ਕਰਾ ਲਈਏ। ਤੇਰਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਇਹੀ ਆ।
ਤੇਰਾ ਪਿੰਡ ਇਹ ਨਹੀਂ ਹੋ?
ਹਾਂ।
ਤੇਰਾ ਪਿੰਡ ਇਹ ਨਹੀਂ ਹੋ? ਪਹਿਲਾਂ ਕਿੱਥੇ ਰਹਿੰਦੀ ਹੈ?
ਕਿੱਥੇ?
ਇਸ ਪਿੰਡ ਤੋਂ ਬਾਅਦ ਚ ਆਈ ਹੋ।
ਅਸੀਂ ਪਿੰਡ ਮਾਣੇ ਵਾਲੇ ਰਹਿੰਦੇ ਸੀ ਜੀ।
ਆ ਫਿਰ ਇਹਨਾਂ ਨੇ ਕਿਹਾ ਵੀ ਤੇਰਾ ਪਿੰਡ ਇਹ ਸੀ।
ਤੇ ਪਿੰਡ ਤੇ ਮੇਰਾ ਇਹ ਜਦੋਂ ਮੈਨੂੰ 30 ਸਾਲ ਹੋ ਗਏ ਬੈਠੀ ਨੂੰ।
ਜਿਹੜੀ ਉਹ ਦੋ ਕੁੜੀਆਂ ਦਾ ਵੈਰੀਫਾਈ ਕਰ ਲੈਣ ਤੁਹਾਡੇ ਕੋਲ ਆ।
ਤੇਰੇ ਪਿੰਡ ਵਾਲੇ ਤੇਰੀਆਂ ਸਾਰੀਆਂ ਕਰਤੂਤਾਂ ਦੱਸਦੀ ਹੈ।
ਇੱਕ ਆਪਣੀ ਦੋਹਤੀ, ਇੱਕ ਆਪਣੀ ਦੋਹਤੀ ਆ, ਗੁੱਡੀ ਦੀ ਗੁੱਡੀ ਆ, ਮੇਰੇ ਕੋਲ ਰਹਿੰਦੀ ਪੜ੍ਹਦੀ ਆ।
ਪਿੰਡ ਦਾ ਨਾਂ ਬਦਨਾਮ ਹੋਊਗਾ। ਨਹੀਂ, ਇਹਦੀ ਵੋਟ ਬਣਾਉਣ ਚ ਕਿਸੇ ਨੇ
ਸ਼ਾਰਪ ਕੋਈ ਹੋਰ ਪਿੰਡ ਦੱਸ ਰਹੀ ਆ।
ਇਹਦੀ ਵੋਟ ਬਣਾਈ ਇੱਥੇ?
ਵੋਟ ਉਹਦੀ ਬਣੀ
ਵੋਟ ਪਹਿਲਾਂ ਵਾਲੇ ਪਹਿਲਾਂ ਬਣੀ ਹੋਈ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ?
ਕਿੰਨਾ
ਵਪਾਰ ਆ।
ਕਿੰਨਾ ਕੁ ਟਾਈਮ ਪਹਿਲਾਂ?
ਉਹਦਾ ਸਾਲ ਕੀ ਹੋ ਗਿਆ ਇਹਦੀ ਵੋਟ।
ਤੇ ਤੁਸੀਂ
ਕਹਿੰਦੇ 5 ਮਹੀਨੇ ਰਹੀ।
ਹੁਣੇ ਇਹ ਦੇਖੋ ਜੀ, ਹੁਣੇ ਇਹ 4 ਮਹੀਨੇ ਕਹਿ ਰਹੀ ਸੀ, ਹੁਣ ਸਾਲ ਤੇ ਗੱਲ ਆ ਗਈ।
ਹਾਂ।
ਕਿੰਨੇ ਚਿਰ ਤੋਂ ਰਹਿ ਰਹੇ ਹੋ? ਫੇਰ ਵੀ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਹੁਣ ਮੰਨੇ ਪ੍ਰਸ਼ਾਸਨ ਕੋਲੇ ਗੱਲ ਚਲੀ ਗਈ ਨਾ, ਤੇਰਾ ਨੁਕਸਾਨ ਬਹੁਤ।
11 ਸਾਲ ਦੀ ਬੱਚੀ ਕਹਿੰਦੀ ਮੈਂ ਇੱਥੇ ਆਈ ਹੋਈ ਆ। ਸੁਣੋ ਬੱਚੀ ਦੀ ਜ਼ਬਾਨੀ ਸੁਣੋ ਵੀ ਮੈਨੂੰ ਤਾਲੇ ਲਾ ਕੇ ਰੱਖਿਆ ਜਾਂਦਾ।
ਜੇ ਦਿਮਾਗੋਂ ਠੀਕ ਨਹੀਂ ਫਿਰ ਜਵਾਬ ਕਿਵੇਂ ਦੇਣ ਦੀ ਆ? ਤੇ ਗੱਲਾਂ ਸਾਰੀਆਂ ਨਾਰਮਲ
ਸਹਿਣ ਕਰਦੀ ਆ ਇੰਗਲਿਸ਼ ਪੰਜਾਬੀ ਚ ਪੂਰੀ ਫੈਮਿਲੀ ਦਾ ਡਾਟਾ ਦੇ ਰਹੀ ਹੈ ਬੱਚੀ।
ਸਾਰੇ ਕੱਲਾ ਕੱਲਾ ਜਵਾਬ ਦੇਣ ਦੀ ਆ, ਦਿਮਾਗੋਂ ਸਹੀ ਨਹੀਂ।
ਵੋਟ ਬਣਾਈ ਇੱਕ ਲਾਈਵ ਚੱਲਦਾ, ਲਾਈਵ ਸਾਰਾ ਚੱਲਦਾ।
ਸਾਰਿਆਂ ਦੇ।
ਇੱਕ ਮਿੰਟ, ਸਿੱਧੀ ਪਾਓ ਯਾਰ ਪੋਸਟ, ਸਿੱਧੀ ਪਾਓ, ਸਿੱਧੀ ਕਰੋ ਪੋਸਟ ਕਰੋ।
ਬਾਈ ਕਰੋ ਫੋਨ।
ਐਸਐਸਪੀ ਸਾਹਿਬ ਨੇ ਇੱਥੇ ਲਾਈਵ
ਸੱਦੋ ਸੱਦੋ ਉਹਨਾਂ ਨੂੰ ਇੱਥੇ ਰਹਿ ਲਿਆਣਾ ਥਾਣੇ।
ਇਹਦੇ ਕਰ ਗੱਲ।
ਉਹਦੀ ਵੋਟ ਕਿੱਦਾਂ ਬਣ ਗਈ? ਕਿਹੜੇ ਪੰਜ ਸਰਪੰਚ ਨੇ ਪਿੰਡ ਤੋਂ ਵੈਰੀਫਾਈ ਕੀਤਾ ਆ?
ਐਡੇ ਜ਼ਿੰਮੇਵਾਰ ਸ਼ਰੀਫ
ਉਹਨੇ ਵੈਰੀਫਾਈ ਨਹੀਂ ਕੀਤਾ।
ਇਹ ਪੁਰਾਣੀ ਬਣੀ ਆਈ ਵੋਟ।
ਪੁਰਾਣੀ ਕਹਿੰਦਾ ਬਣਾਈ ਹੋਊਗੀ ਜੀ, ਕਿਸੇ ਨੇ ਬਣਾਈ ਆ, ਉਹ ਵੈਰੀਫਾਈ ਤਾਂ ਹੋਣਾ ਚਾਹੀਦਾ ਵਾ ਕੌਣ ਮੈਂ ਕਿਹਾ ਜੀ
ਹਾਂ, ਕਿਸੇ ਨੇ 10 ਸਾਲ ਹੋ ਗਏ
ਆ ਹੁਣ
ਬੰਦੇ ਇੱਥੋਂ ਦੇ, ਮੈਂ ਕਈ ਬੱਚੀਆਂ ਦੇ ਕੇਸ ਲੜ ਚੁੱਕੀ ਆਂ, ਇੱਡੇ ਬੀਬੇ ਬੰਦੇ ਪੰਚਾਇਤਾਂ 'ਚ ਮੇਰੇ ਕੋਲੇ ਜਾਂਦੇ। ਬੀਬਾ ਜੀ, ਗੱਲ ਉਹ ਕਰੀਦੀ ਹੁੰਦੀ, ਜੇ ਗਲਤੀ ਹੋ ਗਈ ਆ ਨਾ, ਐਕਸੈਪਟ ਕਰੀਦਾ ਹੁੰਦਾ।
ਆਪਣੀ ਗਲਤੀ ਮੰਨੋ।
ਏਦਾਂ ਗਲਤੀ।
ਪਰ ਭੈਣੇ, ਉਹਦਾ ਮਗਰੋਂ ਮਾਂ ਪਿਓ ਮਰ ਗਿਆ ਵਾ, ਉਹਦਾ ਮਗਰੋਂ ਮਾਂ ਪਿਓ ਲੱਭਦਾ ਲੱਭਦਾ ਮਰ ਗਿਆ ਵਾ।
ਭਾਈ, ਉਹ ਸੱਚੀ ਗਮ ਚ ਮਰਿਆ ਆ।
ਲੱਭਦਾ ਲੱਭਦਾ ਮਰ ਗਿਆ ਮਾਂ ਪਿਓ ਦਾ ਮਗਰੋਂ। ਹੱਦ ਹੋ ਗਈ ਭੈਣੇ।
ਕੋਲ ਸਾਰਾ ਪੁੱਛੋ ਸੀ ਕੀ ਗਲਤੀ ਹੋਈ ਤੇਰੇ ਕੋਲ, ਕੀ ਕੀਤਾ ਤੂੰ?
ਇਹ ਕੋਈ ਗਲਤੀ ਨਹੀਂ, ਇਹ ਗੁਨਾਹ ਵਾ।
ਰੱਖੀ ਆ, ਮੈਂ ਤਾਂ ਰੋਟੀ।
ਭੈਣੇ, ਇਹ ਗਲਤੀ ਨਹੀਂ, ਇਹ ਗੁਨਾਹ ਹੁੰਦਾ ਵਾ।
ਨਹੀਂ, ਇਹਦੀ ਬੱਚੀ ਦਾ ਵੀ ਡਾਟਾ ਲਓ ਨਾ, ਇਹਦੀ ਬੱਚੀ ਨੇ ਕਹਾ ਇਹਨੂੰ ਸ਼ੇਅਰ ਕੀਤੀ, ਇਹਦੀ ਬੱਚੀ ਤੱਕ ਵੀ ਪਹੁੰਚੋ, ਆਪਾਂ ਜੜ ਤੱਕ ਪਹੁੰਚਣਾ ਇਹਦੀ ਤੱਕ।
ਕਮਾਲ ਹੋ ਗਈ ਤੁਹਾਡੀ।
ਪਹਿਲਾਂ ਇਹਨੂੰ ਲਿਜਾਈਏ ਜੀ।
ਆਪਾਂ ਡੰਗਰ ਵੱਛਾ ਵੇਚਣਾ ਹੋਵੇ ਨਾ, ਉਹ ਵੀ ਅੱਗੇ ਵੇਖੀਦਾ ਵੀ ਅਗਲਾ ਬੰਦਾ ਸਹੀ ਆ, ਇਹਨੂੰ ਸਾਂਭ ਲੂਗਾ।
ਇਹ ਤਾਂ ਡੰਗਰ ਵੱਛੇ ਤੋਂ ਮਾੜਾ ਕੀਤਾ ਇਹਨਾਂ ਨੇ।
ਤੁਸੀਂ ਦੇਤੀ, ਉਹਨਾਂ ਨੇ ਵੀ ਅੱਗੋਂ ਕਿਹਾ ਸੀ, ਸਰਪੰਚ ਸਾਹਿਬ, ਉਹ ਕਹਿੰਦੇ ਅਸੀਂ ਤੈਨੂੰ ਖਰੀਦ ਕੇ ਲਿਆਂਦਾ। ਇੰਨਾ ਤਸ਼ੱਦਦ ਬੇਟੀ ਤੇ ਢਾਇਆ।
ਬੜਾ ਕੁਝ ਨਿਕਲਣਾ ਵਾ।
ਅੱਛਾ, ਬੇਟੀ ਨੇ ਭੱਜ ਕੇ ਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲੇ ਜਾਨ ਬਚਾਈ, ਪੇਟੀਆਂ ਦੇ ਥੱਲੇ ਵੜ ਗਈ।
ਕਦੀ ਨਹੀਂ ਮੰਨਣਾ ਇਸ ਤਰ੍ਹਾਂ ਦੇ।
ਵਾਹਿਗੁਰੂ। ਕਿੱਦਾਂ ਕਿੱਦਾਂ ਭੈਣੇ, ਕੀ ਹੋਇਆ?
ਇਹ ਭੱਜ ਕੇ ਗੁਰਦੁਆਰਾ ਸਾਹਿਬ ਚ ਕਹਿੰਦੀ ਇਹ ਤਾਂ ਜਿਹੜੀ ਬੱਚੀ ਨੂੰ ਇੰਨੀ ਸੈਂਸ ਆ ਵੀ ਇਹ ਨਿਆਸਰਿਆਂ ਦਾ ਆਸਰਾ, ਮੈਨੂੰ ਕੋਈ ਇਨਸਾਨ ਨਹੀਂ ਚੱਲਦਾ, ਮੈਨੂੰ ਗੁਰੂ ਘਰ ਦਾ ਚੱਲੂਗਾ।
ਇਹ ਗੁਰਦੁਆਰੇ ਚਲੇ ਗਈ।
ਇਹਨੂੰ ਕਹਿੰਦੀ ਵੀ ਜੇ ਤੂੰ ਗੁਰਦੁਆਰੇ 'ਚ ਨਾ ਰੱਖਿਆ, ਮੈਂ ਛੱਪੜ 'ਚ ਛਾਲ ਮਾਰ ਜੂੰ।
ਇਹ ਭੈਣ ਕਹਿੰਦੀ। ਇਹ ਕਿਦਣ ਦੀ ਗੱਲ ਹੈ?
ਕੱਲ੍ਹ ਦੀ ਆ।
ਕੱਲ ਦੀ ਗੱਲ ਹੀ ਹੈ ਜੀ।
ਨਹੀਂ, ਇਹ 23 24 ਤਰੀਕ ਦੀ ਗੱਲ ਆ। ਫੇਰ ਇਹ ਬੱਚੀ ਦਾ ਟ੍ਰੀਟਮੈਂਟ ਕਰਾਇਆ ਗਿਆ, ਇੱਥੇ ਕੀੜੇ ਪੈਣ ਵਾਲੇ ਹੋ ਗਏ ਸੀ ਬਾਈ ਜੀ।
ਓਕੇ।
ਇਹਦੇ ਜੀ ਤਾਂ ਆਪ ਦਵਾਈਆਂ ਲਾਉਂਦੀ ਰਹੀ ਆ ਭੈਣ ਜੀ, ਆਪ ਦਵਾਈਆਂ ਲਾਉਂਦੀ ਰਹੀ ਆ।
ਆਵੇ।
ਫੇਰ ਉਸ ਤੋਂ ਬਾਅਦ ਇਹ ਕੇਸ ਆਇਆ ਕੱਲ ਮੇਰੇ ਕੋਲੇ।
ਓਕੇ।
ਜਦੋਂ ਮੇਰੇ ਕੋਲੇ ਬਾਈ ਜੀ ਸੁਖਦੇਵ ਸਿੰਘ ਜੀ ਨੇ ਧਿਆਨ ਚ ਲਿਆਂਦਾ, ਮੈਂ ਕਿਹਾ ਬਾਈ ਜੀ ਕੋਈ ਗੱਲ ਨਹੀਂ, ਬੱਚੀ ਦੀ ਜ਼ਰੂਰ ਸਪੋਰਟ ਕੀਤੀ ਜਾਊਗੀ, ਆਪਾਂ ਬੱਚੀ ਦੇ ਪਰਿਵਾਰ ਤੱਕ ਅਪਰੋਚ ਕਰੀਏ ਪਹਿਲਾਂ।
ਓਕੇ।
ਜਿਹੜਾ ਉਹ ਪਤਾ ਟਿਕਾਣਾ ਦੱਸ ਰਹੀ ਆ, ਜੋ ਇਹਨੇ ਦੱਸਿਆ, ਇਹਨਾਂ ਵੀਰ ਜੀ ਹੋਰਾਂ ਨੇ ਜਲੰਧਰ ਤੋਂ ਫੋਨ ਨਿਸ਼ਾਨ ਕੀਤੀ, ਜਿਹਦੇ ਕੋਲ ਇਹਦੇ ਬ੍ਰਦਰ ਦੀਆਂ ਰਿਕਾਰਡਿੰਗਾਂ ਵੀ ਸਾਡੇ ਤੱਕ ਪਹੁੰਚ ਗਈਆਂ।
ਓਕੇ।
ਇੱਕ ਮਿੰਟ, ਤੁਹਾਨੂੰ ਹੋਰ ਦੱਸਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮਿੰਟ, ਪਹਿਲਾਂ ਸਰਪੰਚ ਸਾਹਿਬ ਦੀ ਗੱਲ ਸੁਣੋ।
ਮੇਰੇ ਕੋਲੇ ਕਿਸੇ ਪਿੰਡ ਦੇ ਬੰਦੇ ਨੇ ਗੱਲ ਕੀਤੀ ਸੀਗੀ।
ਹਾਂਜੀ।
ਲੈ ਵੀ ਇਹ ਆਪਦੀ ਕੁੜੀ ਨੂੰ ਬਹੁਤ ਕੁੱਟਦੀ ਆ।
ਅੱਛਾ ਜੀ।
ਲਈ ਆਪਦੀ ਕੁੜੀ ਨੂੰ ਬਹੁਤ ਕੁੱਟਦੀ ਆ ਤੇ ਕਹਿ ਕੇ ਆਈ।
ਹਾਂਜੀ।
ਮੈਂ ਦੋ ਵਾਰੀ ਗਿਆ ਘਰੇ, ਪਰ ਕੁਦਰਤੀ ਇਹ ਨਹੀਂ ਮਿਲੇਗੇ।
ਹਾਂਜੀ।
ਰੁਝੇਵਿਆਂ ਤੇ ਹੁਣ ਮੈਨੂੰ ਯਾਦ ਭੁੱਲ ਗਿਆ, ਪਰ ਮੈਨੂੰ ਕਿਸੇ ਨੇ ਦੱਸਿਆ ਵੀ ਸੀਗਾ ਵੀ ਇਹ ਕੁੜੀ ਨੂੰ ਬਹੁਤ ਕੁੱਟਦੀ ਆ। ਮੇਰੇ ਮਨ 'ਚ ਇਹ ਸੀਗਾ ਆਪਦੀ ਕੁੜੀ ਨੂੰ ਕੁੱਟਦੀ ਹੋਣੀ, ਕੋਈ ਗੱਲਬਾਤ ਹੋਊਗੀ।
ਬਿਲਕੁਲ, ਕੱਲ੍ਹ ਪ੍ਰਦੇਸ਼ ਹੁੰਦਾ ਜੀ।
ਆ ਤੁਰੇ ਆਉਂਦੇ ਤੁਰੇ ਆਉਂਦੇ ਪਿੰਡ ਵਾਲੇ ਕਹਿੰਦੇ ਕਿ ਕੁੜੀਆਂ ਵੇਚਦੀ ਆ। ਆ ਪਿੰਡ ਵਾਲੇ ਕਹਿੰਦੇ
ਆ ਬੰਦੇ ਇਸ ਬੇਟੀ ਦੇ ਪਿੰਡੋਂ ਆਏ ਆ।
ਦੱਸੋ, ਗੱਲ ਦੱਸੋ ਤੁਸੀਂ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਦੋਂ ਮੈਨੂੰ ਜਲੰਧਰ ਤੋਂ ਬਾਈ ਜੀ ਦਾ ਫੋਨ ਆਇਆ, ਸਿੰਘ ਸਾਹਿਬ ਖੜੇ ਆ, ਇਹ ਪੁਰਾਣੇ ਜਾਣਕਾਰ ਆ ਆਪਣੇ, ਜਮਸ਼ੇਰ ਮੇਰਾ ਪਿੰਡ ਆ ਜੀ। ਇਹਨਾਂ ਦਾ ਪਿੰਡ ਦਾ ਫੋਨ ਆਇਆ ਕਿ ਚਿੱਤਿਆਂ ਤੁਹਾਡੇ ਨਾਲ ਪੈਂਦਾ ਤੇ ਆਹ ਬੇਟੀ ਦੀ ਤਸਵੀਰ ਹੈ, ਇਹਨੂੰ ਪਤਾ ਕਰੋ, ਵੈਰੀਫਾਈ ਕਰੋ, ਉੱਥੇ ਦੀ ਆ। ਚਿੱਤਿਆਂ ਦੇ ਸਿੰਘ ਨੂੰ ਫੋਨ ਕੀਤਾ, ਉਹਦੇ ਨਾਲ ਜਾ ਕੇ ਉਸ ਘਰ ਗਏ ਆ। ਜਦੋਂ ਉਹਨੇ ਪਹਿਚਾਣ ਕੀਤੀ ਕਿ ਚਿੱਤਿਆਂ ਦੀ ਸਾਡੀ ਧੀ ਆ ਇਹ, ਇਹਦੇ ਬ੍ਰਦਰ ਕੋਲ ਗਏ, ਗਲੀ ਵਿੱਚ ਖੜੇ ਹੋਏ ਆ ਤੇ ਗਲੀ ਵਾਲੇ ਸਾਰੇ ਕਹਿਣ ਲੱਗ ਪਏ ਜੀ ਇਹ ਕੁੜੀ ਮਰ ਗਈ ਸੀ,
ਮਰ ਚੁੱਕੀ ਆ।
ਅੱਛਾ।
ਮਰ ਚੁੱਕੀ ਆ। ਮੈਂ ਕਿਹਾ ਜੀ ਇਹਦੇ ਮਾਂ-ਬਾਪ ਇਸ ਬੇਟੀ ਦੇ, ਇਸ ਭੈਣ ਦੇ ਇਹਦੇ ਗਮ ਦੇ ਵਿੱਚ ਮਰ ਗਏ ਜੀ ਲੱਭਦੇ ਲੱਭਦੇ। ਇਹਦੀ ਇੱਕ ਛੋਟੀ ਜੀ ਇਸ ਵੇਲੇ 2 ਸਾਲ 2.5 ਸਾਲ ਦੀ ਕੁੜੀ, ਜਿਹੜੇ ਭਰਾ ਪਾਲ ਰਹੇ ਆ ਜੀ।
ਵਾਹਿਗੁਰੂ। ਵੱਡੀ ਕੁੜੀ ਇਹਦੇ ਨਾਲ ਵਿੱਚ।
ਹਾਂਜੀ, ਇਹ ਕਹਿੰਦੇ ਕਿ ਇੱਥੇ ਸਾਨੂੰ ਪਤਾ ਨੀ ਲੱਗਾ। ਕੱਲ ਜਦੋਂ ਵੀਡੀਓ ਦੇਖੀ ਭਾਈ ਸਾਹਿਬ ਨੇ ਭੇਜੀ ਭੈਣ ਜੀ ਉਹਨਾਂ ਦੀ, ਤਾਂ ਉਹਦੇ ਵਿੱਚ ਉਹਨੇ ਸ਼ਾਹ ਸਾਹਿਬ ਦੱਸਿਆ ਚਿੱਤਿਆਂ ਵਾਲੀ ਮੇਰਾ ਪਿੰਡ ਆ ਜੀ, ਜਲੰਧਰ ਦੇ ਨਾਲ, ਜਮਸ਼ੇਰ ਦੇ ਨਾਲ। ਤੇ ਆਪਾਂ ਤਾਂ ਅੱਜ ਭਾਈ ਸਾਹਿਬ ਨਾਲ ਇੱਥੇ ਫਿਰੋਜ਼ਪੁਰ ਪਹੁੰਚ ਕੀਤੀ ਆ।
ਇਹ ਜਲੰਧਰ ਤੋਂ ਪੂਰੀ ਟੀਮ ਆਈ ਆ।
ਭੈਣੇ ਕਿ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ, ਆਪਾਂ ਇਨਸਾਨ ਕਹਾਉਣ ਦੇ ਲਾਇਕ ਨਹੀਂ ਹੈਗੇ। ਤੇਰੀਆਂ ਧੀਆਂ ਹੈਗੀਆਂ ਘਰੇ?
ਕਿੰਨੀਆਂ ਧੀਆਂ ਤੇਰੀਆਂ? ਕਿੰਨੀਆਂ ਧੀਆਂ ਵਾ? ਕਿੰਨੀਆਂ ਧੀਆਂ ਤੇਰੀਆਂ?
ਮੇਰੀਆਂ?
ਹਾਂ।
ਮੇਰੀਆਂ ਦੋ ਗੁੱਡੀਆਂ।
ਉਹਨਾਂ ਦੀ ਹਾਲਤ ਵੇਖੋ ਤੇ ਇਹਦੀ ਹਾਲਤ ਵੇਖੋ।
ਦੋ ਗੁੱਡੀਆਂ ਵਾ। ਜੇ ਤੇਰੀ ਧੀ ਭੈਣ ਨਾਲ ਕੋਈ ਇਦਾਂ ਕਰੇ?
ਅਸੀਂ ਕਿਹੜਾ ਜੀ ਇਹਨੂੰ ਮਾਰਦੇ ਰਹੇ ਆ?
ਜਦੋਂ ਵੇਚ ਹੀ ਦਿੱਤਾ ਵਾ, ਇਹ ਕੋਈ ਡੰਗਰ ਵੱਛਾ? ਮੇਰੀ ਗੱਲ ਸੁਣ, ਇਹ ਕੋਈ ਡੰਗਰ ਵੱਛਾ ਜਿਹੜਾ ਵੇਚਿਆ ਤੂੰ? ਜੇ ਤੂੰ ਹੈਗੀ ਔਰਤ ਆ, ਜੇ ਬੰਦਾ ਹੁੰਦੀ ਨਾ ਇੱਥੇ ਘੜੀਸ ਲੈਣਾ ਸੀ ਇੱਥੇ ਹੀ। ਸ਼ਰਮ ਆਉਣੀ ਚਾਹੀਦੀ ਆ।
ਨਹੀਂ, ਤੁਸੀਂ ਐਡਾ ਵੱਡਾ ਕੰਮ ਕੀਤਾ ਵੀ
ਵੀ ਇੱਕ ਉਹ ਕੋਈ ਡੰਗਰ ਵੱਛਾ ਜਿਹੜਾ ਵੇਚਿਆ ਵਾ?
ਇਹਨੂੰ ਪ੍ਰਸ਼ਾਸਨ ਜਾਓ, ਪ੍ਰਸ਼ਾਸਨ ਦੇ ਹਵਾਲੇ ਕਰਾਓ ਗੱਲਾਂ।
ਇਹਨੂੰ ਹਵਾਲੇ ਕਰੋ ਇਹਨਾਂ ਨੂੰ।
ਨਿਕਲਣਾ ਬੜਾ ਕੁਛ ਨਿਕਲਣਾ।
ਕਿਹੜਾ ਥਾਣਾ ਲੱਗਦਾ ਜੀ ਇਹ ਤੋਂ? ਹਾਂਜੀ। ਉਹਨਾਂ ਨੂੰ ਪ੍ਰਸ਼ਾਸਨ ਦੀ ਬਾਈ ਕਾਰਵਾਈ, ਵੀਡੀਓ ਬਣਾ ਕੇ ਫੁੱਲ ਕਾਰਵਾਈ ਕਰਾਉਣੀ, ਐਂਡ ਤੱਕ ਪਹੁੰਚਣਾ। ਇਹ ਨਹੀਂ ਹੱਥ ਖੜੇ ਹੋਏ ਕੱਲ ਨੂੰ ਦੇਣਾ।
ਹਾਂ ਮਾਤਾ, ਆ ਸੇਵਾ ਕੀਤੀ ਇਹਦੀ।
ਇੱਕ ਦਰਿੰਦਗੀ ਚੋਂ ਬੱਚੀ ਕੱਢੀ ਤੇ ਦੂਜੇ ਦਰਿੰਦਿਆਂ ਦੇ ਹਵਾਲੇ ਕਰਤੀ।
ਨਹੀਂ, ਮੈਂ ਨਾ ਇੱਥੇ ਸੱਦਿਓ ਪੁਲਿਸ ਨੂੰ। ਹਾਂਜੀ, ਵਕੀਲ ਸਾਹਿਬ ਕਿੱਥੇ ਆਪਣਾ? ਇਹਨਾਂ ਨੂੰ ਬਿਠਾਓ ਨਾਲ।
ਆ ਗਏ ਪ੍ਰਸ਼ਾਸਨ, ਆ ਗਿਆ।
ਆਊਗਾ ਪ੍ਰਸ਼ਾਸਨ, ਇੱਥੇ ਆਊਗਾ, ਆਪ ਆਊਗਾ ਇੱਥੇ, ਇੱਥੇ ਆਊਗਾ। ਆਈਡੀ ਹਾਂ ਬੰਦਾ ਹੁੰਦਾ ਤੁਹਾਨੂੰ ਖਿਲਾਰ ਦੇਣਾ ਸੀ। ਕਮਾਲ ਹੋ ਗਈ ਆ। ਹਾਂ, ਕਮਾਲ ਹੋ ਗਈ ਆ।
ਕੁੜੀਆਂ ਦੇਖੋ ਤੁਸੀਂ ਕੁੜੀਆਂ ਦੀ।
ਅਣਮਨੁੱਖੀ ਤਸ਼ੱਦਦ ਹੋਇਆ ਜੀ ਇਹ ਲੜਕੀ ਦਾ, ਅਣਮਨੁੱਖੀ ਤਸ਼ੱਦਦ। ਬਿਲਕੁਲ ਬਿਲਕੁਲ।
ਚਲੋ ਤੁਸੀਂ ਕਰੀ ਆਓ, ਸਾਡਾ ਗੱਲ ਕਰਨ ਸਾਰੇ ਮੋਬਾਈਲ ਲੈ ਕੇ ਸਾਡਾ ਗੱਲ ਕਰਨ ਦਿੰਦੇ ਨਹੀਂ ਵੇ। ਚਲੋ ਆਪ ਚੱਲ ਚੱਲ।
ਤੁਸੀਂ ਗੱਲ ਕੁੜੀਏ, ਪਾਣੀ ਪੀ ਲੈਣੀ ਪਹਿਲਾਂ।
ਬੋਤਲ ਉੱਥੇ ਰਹਿ ਗਈ ਹੈ ਨਾ।